ਨਹੀਂ, ਤੁਹਾਡੇ ਸਾਹਮਣੇ ਦਿੱਤੀ ਹੈ, ਤੁਹਾਡੇ ਸਾਹਮਣੇ
ਠੀਕ ਆ।
ਉਹ ਪੱਠ
ਕਹੀ ਹੈ।
ਹੈ ਵੀ ਦੋ ਨੇ, ਇੱਕ ਦੀਆਂ ਵੀ ਦੋ ਨੇ।
ਵੀ ਪਲੀ ਹੋਈ ਆ, ਉਹ ਪੱਠ ਵੀ ਪਲੀ ਆ।
ਇਹਦੇ ਮਗਰ ਤਿੰਨ ਨੇ ਤੇ ਇਹ ਤਿੰਨ ਨੇ, ਛੋਟੇ ਨੇ ਚਾਹੇ ਤਾਂ ਕੀ ਹੋ ਗਿਆ,
ਉਹ ਛੋਟੇ ਨੇ,
ਛੋਟੇ ਦਾ ਬੱਚੇ ਹੋਰ।
ਪੱਠ ਦਾ ਵੀ ਅੱਧੋ ਅੱਧ ਦਾ ਫਰਕ ਆ।
ਛੋਟੇ ਨੇ।
ਉਹ ਦਾਦੇ ਕੋ ਜਾਇਜ਼ ਯਾਰ, ਆਪਣੇ ਬੱਕਰੀ ਲੈ ਲਾਂਗੇ ਨਾ, ਜਾਇਜ਼ ਜਿਹਾ ਕਰਕੇ ਦੱਸਦੇ।
ਬਾ ਘੱਟ ਦੇ ਦੇ ਵੀ ਦੋ ਹਜ਼ਾਰ।
ਐਂ ਤਾਂ ਨਹੀਂ ਗੱਲ ਹੈਗੀ ਯਾਰ,
ਨਹੀਂ, ਪੱਠ
ਬਲਦਾ ਵੀ ਮੰਗਿਆ।
ਮਾਈ ਦੇ ਨਹੀਂ ਆਪਾਂ ਦਿੱਤੇ।
ਚੰਗੀ ਹੈ ਜੀ, ਪੱਠ ਪੱਠ ਦਾ ਇੱਕ ਪਾ ਲਿਆ ਹੀ ਪਾਉਣੀ ਨਹੀਂ ਸੀ।
ਕਿੰਨਾ ਮੰਗਿਆ?
ਉਹ ਚੱਲ ਹੁਣ ਜਿਹੜੀ ਇਹ ਆਉਂਦੀ ਆ,
ਹਾਂ, ਪੰਤਾਲੀ।
ਨਾ ਕਿੰਨਾ ਮੰਗਿਆ?
ਪੈਸੇ ਵੀ ਤਾਂ ਵਧੀਆ।
ਪੱਚੀ ਕਹਤਾ ਜੀ।
ਨਹੀਂ, ਇਹ ਤਾਂ ਹੈ ਹੀ, ਪੈਸੇ ਆਪਾਂ ਮਾੜੇ ਕਦੋਂ ਕਹਿੰਦੇ।
ਅਰੇ ਫੜਾ ਮੀਆਂ ਮੀਆਂ ਲੈਂਦਾ ਜਾਣ ਦਾ ਪਾ ਹੁਣ ਦੇ ਲੈਦੀ ਬੱਕਰੀ ਉਹ ਤੈਨੂੰ।
ਹਜ਼ਾਰ ਪੰਜ ਸੌ ਰੁਪਏ, ਦੋ ਤਿੰਨ ਸੌ ਰੁਪਏ ਪਾਈ, ਉਹ ਤੋਂ ਵੱਧ ਨਾ ਪਾਈ।
ਬਈ ਤੂੰ ਮਰ ਜਾਏਗਾ, ਮੈਂ ਪਾ ਦੂੰ ਪੱਲਿਓਂ, ਪੱਲੇ ਮੈਂ ਪਾ ਦੂੰਗਾ।
ਬਾਕੀ ਦੇ ਲੈ।
ਨਹੀਂ ਨਹੀਂ ਮੈਂ ਨਹੀਂ ਨਹੀਂ
ਹੋਰ ਸੁਣ ਤੇਰੀ ਗੱਲ ਗੱਲ ਸੁਣੀ ਮਾੜੀ ਜੀ, ਮਾੜੀ ਗੱਲ ਸੁਣੀ। ਗੱਲ ਆਇਆ ਹੋਰ ਨਹੀਂ ਗੱਲ, ਹੋਰ ਉਹ ਛੋਟੇ ਆ ਬੱਚੇ, ਗਰਮੀ ਹੈਗੀ ਆ।
ਨਾ ਜੀ। ਛੱਬੀ ਹਜ਼ਾਰ ਦੇ, ਛੱਬੀ ਹਜ਼ਾਰ ਦੇ।
ਹੈ
ਯਾਰ ਐਂ ਕਰ ਪਿੱਛੇ ਕਾਹਨੂੰ ਹਟ ਗਿਆ, ਸੌਦਾ ਇਹ ਵੀ ਬਣ ਜੂ।
ਤੇ ਹਜੇ ਹਟਣ ਵਾਲਾ ਟਾਈਮ ਪਿਆ ਹੈ।
ਬੱਚੇ ਵੀ ਛੋਟੇ ਨੇ ਵੀਰ, ਬੱਕਰੀ ਉਹ।
ਫੇਰੇ
ਭਾਈ, ਹਜੇ ਤਾਜੀ ਸੂਈ ਹੈ,
ਆ
ਲਾਉਣਾ, ਫੇਰੇ ਹੀ ਲਾਉਣਾ।
ਦੇਣੀ ਅੱਜ ਜੋ ਪੰਜਵਾਂ ਸਿਮ ਹੈ, ਆਹ
ਫਿਰ ਉਹੀ ਗੱਲ ਆ, ਉਹੀ ਤਾਂ ਗੱਲ
ਉਹ ਬੱਚੇ ਦੇ ਦੇ, ਕਾਹਨੂੰ ਮੋੜਦਾ ਯਾਰ।
ਪਰਸੋਂ ਹੀ ਸੂਈ ਹੈ।
ਉਹ ਤਾਂ ਹੁਣ ਪਲੇ ਹੋਏ ਨੇ।
ਮੈਂ ਤਾਂ ਹੀ ਮੋੜਦਾ ਨਹੀਂ, ਮੈਂ ਤਾਂ ਇੱਥੇ ਮੁੜਨ ਖਾਤਰ ਥੋੜਾ, ਮੈਂ ਤਾਂ ਕੰਮ ਛੱਡ ਕੇ ਜੀਰੀ ਲਾਉਂਦਾ, ਕੱਦੂ ਨੂੰ ਹੋਰ ਨੂੰ ਛੱਡ ਕੇ ਆਇਆ, ਮੈਨੂੰ ਫੋਨ ਕਰੀ ਜਾਂਦਾ।
ਉਹਦਾ ਦੁਬਾਰਾ ਪੱਠ ਨਵੀਂ ਹੋ ਜਾਣਾ ਹੁਣ ਜਾ ਕੇ।
ਮੈਂ ਤਾਂ ਕੰਮ ਛੱਡ ਕੇ ਆਇਆ, ਪੰਦਰਾਂ ਭਈਏ ਚੱਲਦੇ ਨੇ।
ਨਾ ਫੜ ਤਈ ਦੀ ਪਾ ਫਿਰ ਤੂੰ ਤਾਂ ਮੁੜ ਜਾ, ਮੈਂ ਦੋ ਪਾਪਾ ਹੁਣ।
ਨਾ ਜੀ, ਪੂਰੇ ਚਾਲੀ ਹਜ਼ਾਰ ਦੀ ਲੈ ਜਾਓ, ਲੈ ਕੇ ਜਾਣੀ ਤੁਹਾਡੇ ਬਸ।
ਐ ਨਾ ਕਰ ਯਾਰ, ਕਾਹਨੂੰ ਉਹ ਕਰਦਾ ਯਾਰ।
ਦੋਨੇ ਬੰਦੇ ਤੁਸੀਂ ਮੇਨ ਹੋ, ਤੁਹਾਨੂੰ ਤਾਂ ਰਾਹ ਹੈ। ਪਹਿਲਾਂ ਵੀ ਤੂੰ ਪੁੱਛ ਕੀ ਗਿਆ ਬਸ ਫਿਰ ਤਾਂ ਹੀ ਤੈਨੂੰ ਪਹਿ- ਤੁਹਾਨੂੰ ਦੋਨੇ ਬੰਦੇ ਮੇਨ ਹੋ, ਮੂੰਹ ਮੱਥੇ ਲੱਗਣ ਵਾਲੇ।
ਹਾਂ ਹਾਂ ਪਹਿਲਾਂ ਹੁੰਦਾ ਹੁੰਦਾ ਜਾਂਦਾ।
ਨਹੀਂ ਉਹ ਤਾਂ ਨਹੀਂ ਕੋਈ ਗੱਲ ਹੈਗੀ ਚੀਜ਼ ਤਾਂ।
ਹੁਣ ਇੱਕ ਦਿਨ ਮੇੜਦਾ ਕਿ ਯਾਰ,
ਪੈਸੇ ਵੀ ਤਾਂ ਲੋੜ ਆ ਨਾ, ਪੈਸੇ ਵੀ ਤਾਂ ਲੋੜ ਆ।
ਬਸ ਇੱਕ ਚੀਜ਼ ਨਿਬੇੜ ਦੇ, ਬਾਹਰ ਕੀ ਫਾਇਦਾ ਕੰਨ ਡਾਂਗਾ ਮਾਰੀਆਂ ਦਾ।
ਹੁਣ ਇੱਕ ਦਿਨ ਮੇੜਦਾ ਕਿ ਯਾਰ ਕਈ
ਚੱਲ ਦੇਣੀ ਉਹ ਦੇ ਦੂਗਾ ਤੇਰੀ ਮਾਂ।
ਆ ਫੋੜਿਆ ਲੈ ਹੁਣ ਤੇਰੀ ਪੱਠ ਵੇਚਤੀ, ਹੁਣ ਨਾ ਮੋੜੀ ਯਾਰ।
ਲਿਓ ਜੀ।
ਪੈਸੇ ਕਿਨਾ ਦੇ
ਲੈ ਪੈਸੀ ਗੱਲ ਲਾ ਪੂਰੇ ਤੀਹ ਦੀ ਵੇਚਤੀ ਯਾਰ, ਰੱਖ।
ਨਹੀਂ ਨਹੀਂ ਹੁੰਦੀ, ਨਹੀਂ ਹੁੰਦੀ ਜੀ।
ਉਹ ਹੁਣ ਕੀ ਕਸਰਾ ਯਾਰ?
ਇਹ ਤਾਂ ਆਈ ਮਾਰੀ।
ਉਹ ਬਈ ਯਾਰ ਮੈਂ ਫਿਰ ਮੈਨੂੰ ਗੱਲ ਨਿਬੜ ਦੇ। ਉਹ ਹੁਣ ਕਸਰ ਕੀ ਐ?
ਕਸਰ ਹੈਗੀ ਹੈ ਜੀ। ਹੈਂ?
ਕਿੰਨੀ ਕਾ
ਨਾਰੀ ਆ, ਹੈ ਨਾਰੀ ਆ ਥੋੜੀ।
ਉਹ ਬੱਕ ਉਹ ਬੱਕਰੀ
ਉਹ ਯਾਰ ਦੇ ਦੇ ਬਾਬਾ, ਕਾਹਨੂੰ ਮੋੜਦਾ ਯਾਰ?
ਉਹ ਲੈ ਜਾਓ, ਮੈਂ ਤਾਂ ਗੁਰੂਆ ਕਹਿਣਾ ਵੀ ਲੈ ਕੇ ਜਾਓ, ਜਾ ਕੇ ਮੈਂ ਤਾਂ ਕਰਾਂ ਕੰਮ ਸਮਾਂ।
ਕਿਉਂ ਮੋੜਦਾ ਹੈ? ਕਿਉਂ ਮੋੜਦਾ ਯਾਰ?
ਨਾ ਮੋੜਦਾ ਮੈਂ ਜਮੀ ਨਹੀਂ, ਗਾਹਕ ਤਾਂ ਮਸਾਂ ਰੱਬ ਦਾ ਰੂਪ ਆ, ਮਸਾਂ ਮਿਲਦਾ।
ਨਾ ਮੋੜ, ਨਾ ਮੋੜ, ਨਾ ਮੋੜ।
ਨਾ ਜਮੀ ਨਹੀਂ ਮੋੜਦਾ, ਮੈਂ ਤਾਂ ਕਹਿਣਾ ਵੀ ਲੈ ਕੇ ਜਾਓ।
ਤੇਰਾ ਕੰਮ ਵ- ਵਧੀਆ ਹੁੰਦਾ ਹੈਗਾ, ਨਾ ਮੋੜ।
ਮੈਂ ਤਾਂ ਮੋੜਦਾ ਨਹੀਂ ਜਮੀ ਤੈਨੂੰ,
ਫਿਰ ਮੈਂ ਮੈਂ ਕਿੱਥੇ ਐਂਡ ਦੱਸ ਯਾਰ ਇੱਕ ਯਾਰ।
ਮੈਂ ਤਾਂ ਇੰਡੀ ਦੱਸਿਆ ਤੁਹਾਨੂੰ।
ਮਤਲਬ ਤੀਹ ਮਾਰੇ ਨੇ, ਮੈਂ ਸੀਗਾ ਛੱਬੀ ਹਜ਼ਾਰ, ਪੱਚੀ ਪੱਚੀ ਲਾ ਸੀਗਾ, ਮੈਂ ਤਾਂ ਪੰਜ ਮਾਰਿਆ।
ਚਲੋ ਕੋਈ ਗੱਲ ਨਹੀਂ, ਉਹ ਤਾਂ ਮੈਂ ਮੰਨਦਾ, ਸ਼ਾਬਾਸ਼ ਏ ਤੁਹਾਡੇ।
ਬਹੁਤ ਠੀਕ ਆ ਫਿਰ ਮਿੱਠੂ।
ਫਿਰ ਹੁਣ ਕੀ ਕਰਾਂ ਯਾਰ, ਰੰਗ ਹੈ ਨੇ ਵੀ।
ਉਹ ਤਾਂ ਠੀਕ ਹੈ, ਚਲੋ ਇਹਨਾਂ ਨੇ ਵੇਚਣੀ ਹੈ ਜੀ।
ਨਹੀਂ ਉਹੀ ਤਾਂ ਗੱਲ ਮੈਂ ਇਹ ਵੀ ਦੇਖਣਾ ਵੀਰੇ ਆਪਾਂ ਨੂੰ ਇਹ ਆ ਥੋੜੀ ਇਹ ਬੱਚੇ ਛੋਟੇ ਆ। ਹੁਣ ਆਹ ਹੁਣ ਇੱਕ ਲੋਡ ਕਰਵਾਈ ਆ, ਹੁਣ ਟ੍ਰੇਨ ਤੇ ਭੇਜੀ ਉਧਰ, ਬੱਚਾ ਮਰ ਗਿਆ।
ਬੱਚੇ ਦਾ ਹੀ ਤੁਹਾਡੇ ਸਾਹਮਣੇ ਉਹਦਾ ਦੇਖੋ। ਉਹ ਠੀਕ ਹੈ ਜੀ।
ਕੀ ਕਰੀ, ਛੋਟਾ ਬੱਚਾ ਸੀ।
ਉਹ ਇਹ- ਯਾਰ ਇਹ ਬੱਚਿਆਂ ਦਾ ਕੀ ਹੋਣਾ ਯਾਰ, ਨਿੱਕੇ ਨਿੱਕੇ ਬਲੂਰ ਬੱਚੇ ਨੇ ਯਾਰ।
ਹਾਂ ਯਾਰ,
ਉਹ ਪਠਮਾਨ ਵੱਡੇ ਬੱਚੇ ਦੀਗਾ, ਉਹ ਝੜ ਜਾਂਦਾ ਹੈਗਾ।
ਹੁਣ ਤਾਂ
ਕੋਈ ਐਵੇਂ ਯਾਰ ਮੈਂ ਮੰਨ ਲਾ ਗੱਲ, ਕੋਈ ਟਾਈਮ ਹੁੰਦਾ ਇਹ।
ਨਾ ਨਹੀਂ, ਕੋਈ ਗੱਲ ਨਹੀਂ।
ਨਹੀਂ ਐ ਨਹੀਂ ਤੇਰਾ ਕੋਈ ਮਾਰ ਚੋਰੀ ਨਹੀਂ ਹੈਗਾ,
ਪੱਠ ਵੀ ਡਬਲ ਸੀਗੀ।
ਹਾਂ, ਇਹ ਤਾਂ ਹੈ ਹੀ।
ਇਹਦੇ ਕੋਈ ਪੈਸੇ ਖੋਟੇ ਨਹੀਂ ਹੈਗੇ।
ਹਾਂ ਹਾਂ, ਇਹ ਤਾਂ ਹੈ ਹੀ।
ਪਰ ਆ ਵੀ ਜਦੋਂ ਵੇਚਣੀ ਆ ਅੰਦਰ ਢੱਡੋਂ
ਵਿਆਹੀ ਵੇਚਣਾ, ਆਪਾਂ ਤਾਂ ਵੇਚਣੀ ਹੀ ਨੇ।
ਫਿਰ ਫਿਰ ਉਹੀ ਵਿਕੂ ਯਾਰ, ਭਾਅ ਬਾਜ਼ਾਰ ਹੀ ਵਿਕਣਾ ਯਾਰ।
ਹਜੇ ਲੱਗਦਾ ਨਹੀਂ ਨਾ ਭਾ।
ਫਿਰ ਯਾਰ ਇਹ ਹੁਣ ਲਾ ਲੁੱਟ ਗਈ ਕਿਹਦੀ ਬਹਿ ਕੇ ਜਾ ਵੜੀ ਯਾਰ।
ਦੇ ਦੇ ਯਾਰ ਬੱਕਰੀ ਮੋੜਨਾ।
ਲੈ ਜਾਓ, ਮੈਂ ਤਾਂ ਕਹਿੰਦਾ ਵੀ ਲੈ ਕੇ ਜਾਓ, ਮੁੜਨਾ ਕਾਹਦੀ ਸੱਤ।
ਹਾਂ ਬੰਦਾ ਕਾਹਨੂੰ ਮੋੜਦਾ ਯਾਰ।
ਨਹੀਂ, ਆਪਾਂ ਤਾਂ ਮੋੜ ਕੇ ਰਾਜੀ ਨਹੀਂ, ਆਪਾਂ ਤਾਂ ਇੱਜ਼ਤ ਕਰਦੇ ਇਹਨਾਂ ਦੀ।
ਇਹ ਜਦੋਂ ਯਾਰ ਬਹੁ ਗਲਾ ਚਾ ਗੱਲਾਂ ਗਾਲਾਂ ਲੱਗ ਨਹੀਂ ਗਈਆਂ ਜਦੀਆਂ ਤੂੰ ਬੱਕਰੀ ਦੇ ਯਾਰ।
ਲੈ ਜਾਓ।
ਕਿੰਨੇ ਦੇ ਮੈਂ ਬੱਕਰੀ ਥੋੜਾ ਘਣਾ ਫਰਕ ਫਿਰ ਕੱਢ ਦੇਣਾ।
ਇੱਕੋ ਹੀ ਦੱਸਾਂ, ਅਠੱਤੀ ਹਜ਼ਾਰ ਦੀ ਬੱਕਰੀ ਲੈ ਜਾਓ ਲੈ ਕੇ ਜਾਣੀ
ਹਾਂ, ਕਿੰਨੇ ਦੀ?
ਚੱਲ ਰਹਿਣ ਦੇ ਮਿੱਠੂ, ਰਹਿਣ ਦੇ।
ਅਠੱਤੀ ਦੋ ਘੱਟ ਚਾਲੀ ਦੀ।
ਦੋ ਘੱਟ ਚਾਲੀ ਦੀ।
ਹੈ ਮਹਿੰਗੀ
ਪੰਜ ਘੱਟ ਚਾਲੀ ਦੀ। ਹਾਂ, ਦੋ ਘੱਟ ਚਾਲੀ ਦੀ, ਸੌਰੀ।
ਦੇਖ ਲਾ ਵੀ ਖਾਨ
ਤੋਰੀ ਮੜਾ ਉਰੋਂ ਉਰੋਂ ਉਹ ਕਰ ਦੇ ਨਾ।
ਆਹ ਫੜ ਲਾ, ਗਾਨੀ ਫੜ ਕੇ ਤੋੜ।
ਹੂੰ
ਚੱਲ।
ਤੇ ਬਾਹਲਾ ਵੀ ਮਾਰ ਲੱਗਿਆ ਹੈ ਕਿਸੇ ਪਾਸੇ।
ਲਓ ਬਈ, ਆਹ ਬੱਕਰੀ ਆ।
ਹੂੰ ਇਹ ਉਹ ਭੁੱਖ ਭਰੀ ਜੀ ਉਹ ਨਹੀਂ ਹੈਗੀ ਗੱਲ।
ਇਹਦਾ ਜ਼ਮਾਨਤ ਨੂੰ
ਲੈ ਫੜ ਯਾਰ, ਦੇਣੀ ਨੂੰ ਦੇਣੀ ਨਾਸ਼ੀ ਨਹੀਂ ਕਹਾ ਲੰਗਾ ਕੋਈ ਹਦੋ ਹੋ ਕਰਾਮਾ ਯਾਰ। ਜਾਂ ਬੇਬੀ ਇਕੱਤੀ ਹਜ਼ਾਰ ਦੀ ਯਾਰ।
ਉਹ ਨਹੀਂ ਨਹੀਂ, ਰਹਿਣ ਦੇ ਬਸ।
ਇਹਦਾ ਸਿੰਘ ਜੀ ਨਾ ਮਾਰਦਾ ਹੁਣ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਯਾਰ ਬਾਈ, ਆਪਾਂ ਰੇਟ ਗਲਤ ਨਹੀਂ ਲਾਉਂਦਾ ਮੈਂ।
ਨਹੀਂ, ਮੈਂ ਮੈਂ ਗਲਤ ਤੁਹਾਨੂੰ ਕਹਿੰਦੀ ਨਹੀਂ ਵੀ ਗਲਤ ਲਾਉਣੀ ਆ।
ਉਹ ਯਾਰ ਇੱਕ ਮਿੰਟ, ਫਿਰ ਹੁਣ ਰੇਟ ਕੱਟ ਲੱਗਿਆ।
ਨਹੀਂ, ਘੱਟ ਵੀ ਨਹੀਂ ਫਿਰ, ਉਹ ਵੱਧ ਵੀ ਨਹੀਂ ਹੈਗਾ।
ਆ ਰਹਿਣ ਦੇ ਫਿਰ, ਛੱਡ ਪਰਾਂ।
ਹੁਣ ਤਾਂ ਤੇਰੀ ਮਰਜ਼ੀ ਆ। ਤੇ ਆ ਪੈਂਤੀ ਤੋਂ ਇਹ ਬੱਕਰੀ ਬੱਕਰੀ ਦੇਣੀ ਆ।
ਨਹੀਂ, ਥੱਲੇ ਨਹੀਂ।
ਇਹਦੇ ਮੈਂ ਤਿੰਨ ਬੱਚੇ ਇਹਦੇ ਮੈਂ।
ਇਹਦੇ ਮਾਰ ਦੋ ਜੀ, ਉਹ ਡੱਬੇ ਬੱਚੇ ਨੇ।
ਇਹ ਕੀ ਮੁੱਲ ਕਰਦਾ?
ਇਹਦਾ ਤੀਹ ਹਜ਼ਾਰ
ਖੀਰਾ
ਖੀਰਾ ਹੀ ਖੀਰਾ ਸੱਤ ਕਿਲੋ।
ਉਹ ਦੇ ਦੇ ਪੰਜ ਸੌ ਹੋਰ ਪਾ ਲੈ।
ਲੈ ਜਾਓ। ਨਹੀਂ
ਚੱਲ ਰਹਿਣ ਦੇ ਫਿਰ।
ਹੈਂ,
ਨਾ।
ਸਾਢੇ ਇਕੱਤੀ ਹੋ ਗਿਆ ਹੁਣ ਤਾਂ।
ਨਾ ਨਾ ਨਾ, ਬਸ ਆਪਾਂ ਇਕੱਤੀ ਤੋਂ ਵੱਧ ਨਹੀਂ ਇਸ ਦੀ ਕਮਲ ਲੈਣੀ ਕੋਈ ਨਾ।
ਚਲ ਕੋਈ ਨੀ, ਮੈਂ ਦੇ ਦੂੰ ਪੰਜ ਸੌ ਰੁਪਇਆ।
ਬੱਕਰੀਆਂ ਆਉਂਦੇ ਬਥੇਰੀਆਂ।
ਤਾਂ ਫੜੋ ਜੀ, ਹੁਣ ਦੇਖੀ ਹੋਵੇ ਬੱਤੀ ਹਜ਼ਾਰ ਦੀ ਬੱਕਰੀ।
ਨਹੀਂ
ਨਹੀਂ
ਉਹ ਦੇ ਦੇ, ਰੱਖ
ਨਹੀਂ,
ਨਹੀਂ, ਰਹਿਣ ਦੇ, ਮਹਿੰਗੀ ਹੋਣੀ ਆ, ਉਹ ਮਹਿੰਗੀ
ਲੈ ਹੁਣ ਬਸ, ਰੱਖ ਲੈ।
ਉਹ ਨਹੀਂ ਮਾ,
ਹੋਣੀ ਆ।
ਦੇ ਦੇ,
ਚੱਲ ਦੇਖੀ ਜਾਊ ਹੁਣ।
ਉਹ ਦੋ
ਉਹ ਦੇ ਦੇ ਹੁਣ ਤਾਂ,
ਉਹ ਨਹੀਂ ਮਾ,
ਚੱਲ ਕੱਚ ਕੱਚ ਨੇ
ਉਹ ਦੋ ਕੋਈ ਨਹੀਂ
ਉਹ ਕੋਈ ਨਹੀਂ, ਫੇਰ ਕੀ ਹੋ ਗਿਆ, ਜਿਹੜੀ ਚੀਜ਼ ਆ ਉਹ ਤਾਂ ਵੇਚੀ ਜਾਣੀ ਆ ਮਿੱਟੂ।
ਲੈ, ਉਹ ਫੜ ਮੰਦਾ ਚੱਲ ਵਧੀਆ ਬਾ।
ਯਾਰ, ਛੋਟੇ ਛੋਟੇ ਬੱਚੇ
ਲੈ ਫੜਾ ਪੈਸੇ ਫੜਾ, ਪੈਸੇ ਫੜਾ।
ਓਏ ਫਿਰ ਓਏ ਨਹੀਂ,
ਉਹ ਦੇ ਦੇ ਹੁਣ ਤਾਂ, ਮੰਨ ਲਾ ਉਹਨੇ ਵੀ ਵੇਚਣੀ ਉਚਣੀ ਹੁੰਦੀ ਹੈ ਗਾਹਾਂ।
ਕੋਈ ਨਾ, ਆਪਾਂ ਵੇਚਾ, ਮੈਨੂੰ ਪਤਾ ਵੀ ਕੰਮ ਕਰਦਾ ਵਪਾਰ।
ਉਹ ਨਹੀਂ ਖੜ ਜਾ ਬਸ।
ਨਿਮੇੜਤਾ ਸੀ ਬਾਈ ਵੀਰੇ, ਤੇਰੀ ਮਰਜ਼ੀ ਆ,
ਨਹੀਂ ਵੀਰੇ, ਇੰਨੇ ਨਹੀਂ ਦੇਣੀ।
ਉਹ ਆ ਪੈਸੇ ਲੈ ਯਾਰ, ਆ ਪੈਸੇ ਲੈ ਲੈ।
ਤੇਰੀ ਮਰਜ਼ੀ।
ਨਹੀਂ, ਆਪਾਂ ਇੰਨੇ ਨਹੀਂ ਦੇਣੀ।
ਅਸੀਂ ਵੀ ਕੱਚ ਗਏ, ਉਹ ਤਾਂ ਨਹੀਂ ਉਹ ਕਰਿਆ ਸੀ।
ਉਹ ਫੜ ਯਾਰ, ਉਹ ਲੈ ਫੜ।
ਨਹੀਂ, ਉਹਦਾ ਠੀਕ ਹੈ ਵੀਰੇ ਤੁਹਾਡੀ ਗੱਲ। ਨਹੀਂ, ਇੰਨੇ ਦੀ ਹੋਣੀ ਨਹੀਂ।
ਉਹ ਕਿੰਨੇ ਕਹਿੰਦਾ ਹੁਣ ਯਾਰ, ਹੁਣ ਦੋ ਹਜ਼ਾਰ ਦਾ ਬੱਚੇ ਮਾਰਿਆ ਯਾਰ।
ਹਾਂ, ਹੁਣ ਤਾਂ ਗੱਲ ਹੁਣ ਪਾ ਤਾ ਹੀ ਤਾਂ ਜੀ।
ਇਹ ਪੈਂਤੀ ਚਾਹ ਕਰਦਾ ਬਾਈ।
ਪੈਂਤੀ ਦਾ ਉੱਚੀ ਕਰ ਲਈ ਹੋਈ ਯਾਰ, ਪੈਂਤੀ ਦੀ ਕਰ ਲਈ ਆ ਬਈ।
ਹੈਂ, ਹਾਂ, ਇਹ ਪੈਂਤੀ ਦੀ ਚਾਹ ਕਰਦਾ ਬਾਈ।
ਐ ਕਰ, ਆ ਫੜ ਪੰਜ, ਖੜ ਜਾ, ਪੰਜ ਸੌ ਹੋਰ ਪਾਪਾ ਗਣ ਲਾ ਕੀ ਆ
ਬਸ ਰਹਿਣ ਦੇ, ਆਪਾਂ ਇਕੱਤੀ ਤੋਂ ਵੱਧ ਨਹੀਂ ਲੈਣੀ ਸਦੀਕ, ਇਕੱਤੀ ਕਹਿੰਦਾ ਨਾ। ਉਹ ਨਹੀਂ, ਲੈ
ਚੱਲ ਯਾਰ।
ਪੰਜ ਸੌ ਰੁਪਇਆ ਹੋਰ ਪਾਪਾ।
ਲੈ, ਉਹ ਉਹੀ ਮਰਜ਼ੀ ਐਂ ਕਰਦਾ ਇਹਦਾ ਬਸ,
ਬੱਤੀ, ਸਾਢੇ ਬੱਤੀ ਦੀ ਹੋ ਗਈ।
ਦੋ
ਇਹਦਾ ਕੰਮ ਹੀ ਇਹ ਆ, ਉਹੀ ਹਜ਼ਾਰ ਹਜ਼ਾਰ ਛੱਡਦਾ ਵਾ।
ਤਿੰਨ
ਸੌ ਦੋ ਸੌ ਪਾਇਆ ਕਰ, ਸਾਡੇ ਇੱਥੇ ਬਿੱਲਾ ਚੜ ਗਈ ਆ ਬਈ, ਸੌ ਰੁਪਏ ਤੋਂ ਵੱਧ ਨਹੀਂ ਮਗਰ ਪਾਉਂਦਾ, ਪੰਜਾਹ ਰੁਪਏ ਤੋਂ ਵੱਧ।
ਚਾਰ
ਉਹ ਕੱਟਾ ਹੀ ਮਾਰਦਾ ਪੰਜ ਸੌ ਦਾ ਲਾ ਲਾ ਦਿੰਦਾ।
ਪੰਜ
ਸਿੱਧ ਵਾਲਾ ਬਿੱਲਾ ਪੰਜਾਹ ਰੁਪਏ ਲੈਣੇ ਕਹੂਗਾ, ਪੰਜਾਹ ਰੁਪਏ।
ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ
ਨਾ ਨਾ, ਬਹੁਤ ਵਧੀਆ। ਅਰੇ
ਗਾਹਕ ਨੂੰ ਤੇ ਬੈਰੀ ਨੂੰ ਕਹਿੰਦੇ ਆਉਂਦੇ ਨੂੰ ਡੁੱਕ ਲਏ, ਉਹ ਗੱਲ ਇਹਦੀ ਹੈ।
ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ
ਖਾਨ ਕਹਿੰਦਾ ਹੁੰਦਾ ਪ੍ਰੇਮੀ, ਖਾਨ ਤੇ ਬੈਰੀ ਨੂੰ ਆਉਂਦੇ ਨੂੰ ਡੁੱਕ ਲਈਏ, ਉਹ ਗੱਲ ਹੈ।
ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਸਾਢੇ ਸਤਾਈ।
ਇਹ ਤਾਂ ਸਾਢੇ ਸਤਾਈ ਹੋਇਆ। ਇਹ ਤਾਂ ਪੰਜ ਹਜ਼ਾਰ ਹੋਰ ਰੁਪਏ।
ਹੋ ਗਿਆ ਨਾ? ਨਾ ਹੋ ਗਿਆ ਨਾ ਕਹਿੰਦਾ।
ਸਾਢੇ ਬੱਤੀ ਕਰਿਆ।
ਸਾਢੇ ਬੱਤੀ ਦਾ ਹੋਇਆ ਉਹਦਾ।
ਨਹੀਂ, ਮੈਂ ਭੁੱਲ ਗਿਆ ਫਿਰ ਹੁਣ ਕੋਈ ਨਹੀਂ। ਆ ਫੜਾ ਫੜੀ ਪੰਜ ਸੌ ਫੜੀ, ਮੈਂ ਭੁੱਲ ਗਿਆ ਸੀ।
ਅੱਛਾ।
ਗਰਮੀ ਬਾਹਲੀ ਹੈ। ਕਿੰਨਾ ਹੋ ਗਿਆ
ਸਤਾਈ,
ਸਤਾਈ ਹੋ ਗਿਆ, ਸਤਾਈ ਹੋ ਗਿਆ।
ਇਹ?
ਕੋਈ ਨਾ, ਆਪਾਂ ਦੁਬਾਰੇ ਗਿਣ ਲਾਂਗੇ।
ਅਠਾਈ,
ਅਠਾਈ,
ਅਠਾਈ, ਉਨੱਤੀ, ਤੀਹ,
ਉਨੱਤੀ, ਤੀਹ, ਇਕੱਤੀ।
ਇਕੱਤੀ, ਬੱਤੀ।
ਬੱਤੀ, ਸਾਢੇ ਬੱਤੀ।
ਹੁਣ ਠੀਕ ਹੈ? ਆ ਲਓ।